ਬੀਰਨ ਸਿੰਘ ਅਨਦਰ ਪਰਸਨ ਹੈਗਾ ਗੁਲਾਬਗੜ੍ਹ ਦਾ ਰਹਿਣ ਵਾਲਾ ਜਿਹੜਾ ਉਸਦਾ ਇਮੀਗ੍ਰੇਸ਼ਨ ਦਾ ਕੰਮ ਹੈ ਮੋਹਾਲੀ ਦੇ ਵਿੱਚ ਵੀ ਤੇ ਦੁਬਈ ਬੇਸਡ ਵੀ ਕੰਮ ਹੈਗਾ ਤੇ ਉਹਨੂੰ 9 ਤੇ 10 ਤਾਰੀਖ ਨੂੰ ਇੱਕ ਅਨਨੋਨ ਨੰਬਰ ਤੋਂ ਕਾਲ ਆਈ ਸੀਗੀ ਜਿਹਦੇ ਵਿੱਚ ਇੱਕ ਪਰਸਨ ਨੇ 1 ਕਰੋੜ ਰੁਪਏ ਦੀ ਉਹਨੂੰ ਫਿਰੋਤੀ ਮੰਗੀ ਤੇ ਉਹਨੂੰ ਥ੍ਰੈਡ ਕਾਲ ਦਿੱਤੀ ਸੀਗੀ ਪੁਲਿਸ ਨੇ ਇਮੀਡੀਏਟਲੀ 10 ਤਾਰੀਖ ਨੂੰ ਹੀ ਜੋ ਕਨਸਰਨਡ ਧਾਰਾ ਮਾਦੇ ਅੰਡਰ ਕੇਸ ਨੂੰ ਦਰਜ ਕੀਤਾ ਤੇ ਅਗੇ ਤਫਤੀਸ਼ ਸ਼ੁਰੂ ਕੀਤੀ ਗਈ ਤੇ ਟੈਕਨੀਕਲੀ ਤੇ ਬੜਾ ਵਧੀਆ ਤਰੀਕੇ ਨਾਲ ਤਫਤੀਸ਼ ਕਰਦੇ ਹੋਏ ਡੀਐਸਪੀ ਰੂਰਲ ਸਾਬ ਦੇ ਪੂਰੀ ਕੀ ਪੂਰੀ ਨਿਗਰਾਨੀ ਹੇਠ ਤਫਤੀਸ਼ ਚੱਲਦੀ ਰਹੀ ਤੇ ਅਲਟੀਮੇਟਲੀ ਅਸੀਂ 13 ਤਰੀਕ ਤੱਕ ਜੋ ਫੋਨ ਦੀ ਪੂਰੀ ਇਨਵੈਸਟੀਗੇਸ਼ਨ ਕਰਦੇ ਹੋਏ ਅਸੀਂ ਜੋ ਇਹ ਸੇਵਕ ਨਾ ਦਾ ਪਰਸਨ ਹੈਗਾ ਉਦੇ ਤੱਕ ਪਹੁੰਚੇ ਤਲਵੰਡੀ ਸਾਬ ਉਹਦਾ ਰਹਿਣ ਵਾਲਾ ਹੈਗਾ ਤੇ ਉਹਨੂੰ ਫਿਰ ਫਿਨੋਮੀਨੇਟ ਕੀਤਾ ਗਿਆ 14 ਤਰੀਕ ਨੂੰ ਕੇਸ ਦੇ ਵਿੱਚ ਤੇ ਪੁਲਿਸ ਉਹਦੀ ਪਾਲ ਕਰ ਰਹੀ ਸੀਗੀ ਅੱਜ ਉਹ ਸੇਵਕ ਹੈਗਾ ਇਹਦੇ ਉੱਪਰ ਪੁਰਾਣੀ ਬੀਐਫਆਈਆਰਸ ਹੈ ਚੋਰੀ ਦੀ ਬੀਐਫਆਈਆਰ ਹੈ ਐਨਡੀਪੀਐਸ ਦਾ ਵੀ ਕੰਮ ਕਰਦਾ ਹੈ ਤੇ ਉਹਦੀ ਫਿਰ ਜਦੋਂ ਪੁਲਿਸ ਪਾਲ ਕਰ ਰਹੀ ਸੀਗੀ ਤੇ ਅੱਜ ਸਵੇਰੇ ਪੁਲਿਸ ਨੂੰ ਬਹੁਤ ਇੱਕ ਪੁਖਤਾ ਇਨਫੋਰਮੇਸ਼ਨ ਮਿਲੀ ਸੀਗੀ ਕਿ ਉਹ ਇਸ ਏਰੀਆ ਚ ਹੋ ਸਕਦਾ ਹੈਗਾ ਤੇ ਪੁਲਿਸ ਵੀ ਏਰੀਆ ਚ ਪੈਟਰੋਲਿੰਗ ਕਰ ਰਹੀ ਸੀਗੀ ਤੇ ਸਵੇਰੇ अर्ਲੀ ਮਾਰਨਿੰਗ ਫਿਰ ਕੋਟ ਸ਼ਬੀਰ ਪੁਲਿਸ ਥੌਕੀ ਦੀ ਜੋ ਟੀਮ ਹੈਗੀ ਉਹ ਇੱਥੇ ਪੈਟਰੋਲਿੰਗ ਕਰਦੇ ਜਦੋਂ ਮਤਲਬ ਏਰੀਆ ਚੈੱਕ ਕਰ ਰਹੀ ਸੀਗੀ ਤੇ ਸਾਹਮਣੇ ਤੋਂ ਸੇਵਕ ਸਿੰਘ ਆਂਦਾ ਦਿਖਾਈ ਦਿਆ ਤੇ ਉਹ ਉਹਨੂੰ ਵੀ ਐਂਟੀਸੀਪੇਟਿਡ ਸੀਗਾ ਮਾੜਾ ਬੰਦਾ ਹੈਗਾ ਤੇ ਉਹਨੇ ਪੁਲਿਸ ਨੂੰ ਦੇਖਦੇ ਪੁਲਿਸ ਦੀ ਪਾਰਟੀ ਦੇ ਉੱਪਰ ਫਾਇਰ ਕੀਤਾ ਤੇ ਪੁਲਿਸ ਪਾਰਟੀ ਨੇ ਫਿਰ ਜਵਾਬੀ ਫਾਇਰ ਕਰਕੇ ਉਹਨੂੰ ਅਰੈਸਟ ਕਰਨ ਦਾ ਟਰਾਈ ਕੀਤਾ ਤੇ ਉਹ ਜਵਾਬੀ ਫਾਇਰ ਕਰਦੇ ਹੋਏ ਉਹਦੇ ਕਿਉਂਕਿ ਉਹਨੂੰ ਭੱਜਣ ਤੋਂ ਵੀ ਰੋਕਣਾ ਸੀਗਾ ਤੇ ਉਹਦੀ ਲੱਤ ਦੇ ਉੱਪਰ ਗੋਲੀ ਵੀ ਲੱਗੀ ਤੇ ਉਹਨੂੰ ਫਿਰ ਇਮੀਡੀਏਟਲੀ ਸਰਕਾਰੀ ਜੋ ਹਸਪੀਟਲ ਹੈ ਉੱਥੇ ਭੇਜਤੀ ਕਰਾਇਆ ਗਿਆ ਤਾਂ ਕਿ ਉਹਦਾ ਇਲਾਜ ਕਰਾਇਆ ਜਾ ਸਕੇ ਤੇ ਅੱਗੇ ਵੀ ਹੁਣ ਜਦੋਂ ਠੀਕ ਹੋ ਜਾਂਦਾ ਉਹਦੀ ਪੁੱਛਕਿਛ ਕਰਕੇ ਅੱਗੇ ਉਹ ਉਹਦਾ ਕਿਸੇ ਔਰ ਨੇ ਸਾਥ ਦਿੱਤਾ ਹੈ ਕਿ ਕਿਸੇ ਗੈਂਗਸਟਰ ਨੇ ਉਹਦੀ ਮਦਦ ਕੀਤੀ ਹੈ ਜਾਂ ਗੈਂਗਸਟਰ ਦੇ ਬਿਹਾਫ ਤੇ ਕੰਮ ਕਰ ਰਿਹਾ ਸੀਗਾ ਉਹ ਸਾਰਾ ਹਜੇ ਤਫ਼ਤੀਸ਼ ਦਾ ਪਾਰਟ ਹੈਗਾ ਤੇ ਮੇਨ ਜੋ ਪਰਸਨ ਉਹਨੂੰ ਫੜ ਲਿਆ ਗਿਆ ਹੈਗਾ ਤੇ ਬਹੁਤ ਵਧੀਆ ਸਦਰ ਦੀ ਪੂਰੀ ਪੂਰੀ ਪੁਲਿਸ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਹੈਗਾ ਤੇ ਇੱਕ ਮਾੜੇ ਬੰਦੇ ਨੂੰ ਜੋ ਕਿ ਏਰੀਆ ਚ ਥ੍ਰੈਟ ਕਾਲ ਦੇ ਰਿਹਾ ਸੀਗਾ ਉਹਨੂੰ ਫੜਿਆ ਹੈਗਾ ਮੈਂ ਪਹਿਲਾਂ ਕਿਹਨੇ ਕਿਹਾ मामले दर्ज ही दे आ, दे ते ते आ, पहला देख लो। ਇਹਦੇ ਉੱਪਰ ਦੋ ਐਫਆਈਆਰ ਹੁਣ ਤੱਕ ਹੈ ਤੇ ਇਹ ਇੱਕ ਇੱਕ ਹੋਰ ਵੀ ਕਿਉਂਕਿ ਅੱਜ ਉਹ ਜਿਸ ਬਾਈਕ ਨੂੰ ਵਰਤ ਰਿਹਾ ਸੀਗਾ ਉਹ ਵੀ ਚੋਰੀ ਦੀ ਹੀ ਜਾਬਤੀ ਹੈਗੀ ਤੇ ਉਹ ਵੀ ਚੈੱਕ ਕਰਨਾ ਹੈਗਾ ਕਿ ਉਹਦੇ ਵਿੱਚ ਕੋਈ ਕੇਸ ਦਰਜ ਹੈ ਤੇ ਉਹਦੇ ਵਿੱਚ ਨੋਮਿਨੇਟਡ ਨਹੀਂ ਹੈ ਤੇ ਚੋਰੀ ਤੇ ਐਨਡੀਪੀਐਸ ਦਾ ਕੰਮ ਕਰਨ ਦਾ ਦੀ ਸੀਗਾ। ਮੈਂ ਪਹਿਲਾ ਮਾਮਲੇ ਦਰਜ ਨੇ ਕੋਈ ਕੋਈ ਲਿੰਕ ਆਇਆ ਨਹੀਂ ਪਹਿਲਾਂ ਕੋਈ ਲਿੰਕ ਹੈਗੇ ਸੀ ਪਹਿਲਾਂ ਕਿਸੇ ਨਾਲ ਇਹਦੇ। ਨਹੀਂ ਉਹੀ ਮੈਂ ਕਹਿ ਰਹੀ ਹੂੰ ਕਿ ਹਜੇ ਕਿਉਂਕਿ ਇਹਨੂੰ ਸਿਰਫ ਕਿਉਂਕਿ ਇੰਜਰਡ ਹੈਗਾ ਤੇ ਇਹਦੀ ਪੁੱਛਗਿੱਛ ਬਾਕੀ ਹੈਗੀ। ਜਦੋਂ ਇਹ ਦਿਨ ਇੰਟਰੋਗੇਸ਼ਨ ਪੁੱਛਗੀ ਚ ਹੋएगी ਤੇ ਅੱਗੇ ਇਹਦੇ ਨਾਲ ਦੇ ਹੋਰ ਸਾਥੀ ਹੈ ਨਹੀਂ ਉਹਨਾਂ ਦਾ ਪਤਾ ਲੱਗ ਜਾਏਗਾ ਤੇ ਅੱਗੇ ਫਿਰ ਤਫਤੀਸ਼ ਕਿਉਂਕਿ ਹਜੇ ਤਾਂ ਪਹਿਲਾ ਹੀ ਦੋਸ਼ੀ ਫੜਿਆ ਗਿਆ ਹੈਗਾ ਤੇ ਅੱਗੇ ਇਹਦੀ ਤਫਤੀਸ਼ ਚੱਲਦੀ ਰਹੇਗੀ ਤੇ ਅੱਗੇ ਕਿਸੇ ਹੋਰ ਨੇ ਵੀ ਅਗਰ ਇਦਾਂ ਦਾ ਕੁਝ ਇਹਦੀ ਮਦਦ ਕੀਤੀ ਹੈ ਜਾਂ ਕਿਸੇ ਦੇ ਬਿਹਾਫ ਤੇ ਕੰਮ ਕਰ ਰਿਹਾ ਸੀਗਾ ਉਹ ਉਹਨੂੰ ਵੀ ਫਿਰ ਅੱਗੇ ਅਸੀਂ ਨੋਮੀਨੇਟਰ ਕਿਹਾ ਇੱਕ ਮਿੰਟ ਹੁਣ ਇਹਦੀ ਕੁਐਸਚਨਿੰਗ ਹੋਈ ਨਹੀਂ ਹੈ ਹੁਣ ਤੇ ਇਹਨੂੰ ਸਿਰਫ ਅਸੀਂ ਇਲਾਜ ਦੇ ਲਈ ਭੇਜਿਆ ਹੈਗਾ ਸਾਡੇ ਕੋਲ ਇਨਫੋਰਮੇਸ਼ਨ ਸੀਗੀ ਕਿ ਇਸ ਏਰੀਆ 'ਚ ਇਹ ਆ ਸਕਦਾ ਹੈਗਾ ਤੇ ਪੁਲਿਸ ਪਾਰਟੀ ਨੇ ਇਮੀਡੀਏਟਲੀ ਫਿਰ ਚੈਕਿੰਗ ਇੱਥੇ ਸ਼ੁਰੂ ਕਰ ਲਈ ਸੀਗੀ ਤੇ ਇਸ ਕਰਕੇ ਇਹਨੂੰ ਫਿਰ ਇੰਟਰਵਿਨ ਤੇ ਇੰਟਰਸੈਪਟ ਕੀਤਾ ਗਿਆ ਤੇ ਅੱਗੇ ਦੀ ਪੁੱਛਗਿੱਛ ਤੋਂ ਹੀ ਡੀਟੇਲਸ ਪਤਾ ਲੱਗਣ ਗਿਆ ਅੱਜ ਕੱਲਾ ਸੀਗਾ ਤੇ ਬਾਈਕ ਤੇ ਉੱਪਰ ਆ ਰਿਹਾ ਸੀਗਾ ਤੇ ਹੁਣ ਅੱਗੇ ਕੁਐਸਚਨਿੰਗ ਤੋਂ ਪਤਾ ਲੱਗੇਗਾ ਕੀ ਹੋਰ ਇਹਦੇ ਨਾਲ ਕੋਈ ਸੀਗਾ ਨਹੀਂ ਸੀਗਾ ਇਹ ਹਾਂਜੀ ਕੰਟਰੀ ਮੇਡ ਲੱਗਦਾ ਹੈਗਾ ਤੇ ਬਾਕੀ ਇਹਦਾ ਪੂਰਾ ਅਗਰ ਔਰ ਵੀ ਅਗਰ ਵੈਪਨ ਵਗੈਰਾ ਵੀ ਇਹਦੇ ਕੋਲ ਹੈ ਜਾਂ ਕੁਝ ਹੋਰ ਵੀ ਇਹ ਕੰਮ ਕਰਦਾ ਕਿਸੇ ਦੇ ਬਿਹਫ ਤੇ ਕਰਦਾ ਕੋ ਸਾਰਾ ਅਸੀਂ ਕਰਾਂਗੇ ਮੈਮ ਇਹਦੇ ਲੱਤ ਤੇ ਵਜੀ ਕੋਲੀ ਜਾਂ ਫਿਰ ਇਸਨੇ ਨੈਟਵਰਕ ਕਾਲ ਦੂਸਰੀ ਕੀਤੀ ਸੀ ਕਿ ਇਹਨੇ ਉਹ ਪੁਲਿਸ ਨੇ ਉਹੀ ਸਾਰਾ ਚੈੱਕ ਕਰਦੇ ਹੋਏ ਫੋਨ ਨੰਬਰ ਜੋ ਸੀਗਾ ਉਹ ਇਹਨੇ ਕਿਸੇ ਦਾ ਫੋਨ ਵਰਤ ਕੇ ਤੇ ਇੱਕ ਉਹ ਸਾਰਾ ਟੈਕਨੀਕਲੀ ਹੀ ਪੁਲਿਸ ਨੇ ਐਨੂ ਆਇਡੈਂਟੀਫਾਈ ਕੀਤਾ ਤੇ ਉਹ ਨੰਬਰ ਦੀ ਹੀ ਟ੍ਰੇਸਿੰਗ ਤੋਂ ਇਹਦਾ ਪਤਾ ਲੱਗਿਆ ਸੀ ਹਾਂਜੀ ਦੇਖਿਓ ਪੁਲਿਸ ਸਿਖਲਾਈ ਦਾ ਜੋ ਟਾਂਗ ਹੁੰਦਾ ਹੈਗਾ ਤੇ ਜਦੋਂ ਕੋਈ ਵੀ ਦੋਸ਼ੀ ਹੁੰਦਾ ਹੈਗਾ ਉਹਨੂੰ ਜਦੋਂ ਫੜਨਾ ਹੈਗਾ ਤੇ ਪੁਲਿਸ ਉਹਨੂੰ ਭੱਜਣ ਤੋਂ ਪ੍ਰੀਵੈਂਟ ਕਰਨ ਦੇ ਲਈ ਪੁਲਿਸ ਟਰਾਈ ਹੀ ਕਰਦੀ ਹੈਗੀ ਤੇ ਲੱਤ ਦੇ ਥੱਲੇ ਹੀ ਟਰਾਈ ਕਰਦੇ ਸੀ ਤੇ ਉੱਥੇ ਹੀ ਇਹਦੀ ਲੱਗੀ ਤਾਂ ਕਿ ਇਹਨੂੰ ਭੱਜਣ ਤੋਂ ਰੋਕੇ ਜਾ ਸਕੇ ਪਹਿਲਾਂ ਵੀ ਐਨਕਾਊਂਟਰ ਲੱਤਾਂ ਲਈ ਹੁੰਦੇ ਨੇ ਹਾਈ ਕੋਰਟ ਨੇ ਵੀ ਇੱਕ ਕੀਤਾ ਸੀ ਨਹੀਂ ਉਹ ਪੁਲਿਸ ਦੇ ਸਿਕਲਾਈ ਦਾ ਟਾਂਗੀ ਨਹੀਂ ਦੇਖਿਓ ਪੁਲਿਸ ਦਾ ਪੁਲਿਸ ਦਾ ਸਿਕਲਾਈ ਦਾ ਟਾਂਗੀ ਆ ਹੁੰਦਾ ਹੈ ਕਿ ਕਿਸੇ ਨੂੰ ਭੱਜਣ ਤੋਂ ਰੋਕਣ ਦੇ ਲਈ ਪੁਲਿਸ ਪੁਆਇੰਟ ਹੀ ਲੱਤ ਦੇ ਥੱਲੇ ਕਰਦੀ ਤਾਂ ਕਿ ਉਹਨੂੰ ਫੜਿਆ ਜਾ ਸਕੇ ਉਹਦਾ ਕੋਈ ਪੁਲਿਸ ਦਾ ਸਿਕਲਾਈ ਦਾ ਟਾਂਗੀ ਆ ਹੀ ਹੁੰਦਾ ਜੋ ਜੁਡੀਸ਼ੀਅਲ ਇਨਕੁਆਇਰੀ ਹੋਏਗੀ ਜਾਂ ਇੱਥੇ ਜੋ ਪੁਲਿਸ ਨੇ ਕਰਤਾ ਹੋਵੇ ਨਹੀਂ ਇਨਕੁਆਇਰੀ ਹੁੰਦੀ ਜੀ ਪ੍ਰੋਪਰ ਪ੍ਰੋਪਰ ਲੀਗਲ ਕਾਰਵਾਈ ਹੁੰਦੀ ਹੈਗੀ ਆਹੀ ਮੈਂ ਕਹਿ ਰਹੀ ਹੂੰ ਕਿ ਜਦੋਂ ਵੀ ਕੋਈ ਦੋਸ਼ੀ ਹੁੰਦਾ ਹੈ ਉਹ ਸਿਕਲਾਈ ਦਾ ਜੋ ਟੰਗ ਹੁੰਦਾ ਹੈਗਾ ਉਹ ਕਿਸੇ ਨੂੰ ਭਜਣ ਤੋਂ ਰੋਕਣ ਦੇ ਲਈ ਪੁਲਿਸ ਪੁਆਇੰਟ ਹੀ ਲੈਗ ਦੇ ਉੱਪਰ ਕਰਦੀ ਹੈ ताकि उनु ਭਜਣ ਤੋਂ ਰੋਕਿਆ ਜਾ ਸਕੇ। ਲੱਗਦਾ ਇੱਥੇ ਕੀ ਕਰ ਰਿਆ ਸੀ ਗੈਂਗਸਟਰ ਜੀ। ਉਹ ਆ ਰਿਆ ਸੀਗੇ ਨੂੰ ਇੰਟਰਸੈਪਟ ਕੀਤਾ ਗਿਆ ਹੈਗਾ। ਕਿਧਰੋਂ ਆ ਰਿਆ ਸੀਗਾ? ਮੈਂ ਤੁਹਾਨੂੰ ਦੱਸਿਆ ਹੈਗਾ ਕਿ ਇੱਥੇ ਉਹ ਆ ਰਿਆ ਸੀਗਾ ਕੋਟ ਸ਼ਬੀਰ ਦੀ ਜੋ ਪੁਲਿਸ ਪਾਰਟੀ ਹੈ ਸਾਹਮਣੇ ਤੋਂ ਉਹਨਾਂ ਨੇ ਇਹਨੂੰ ਦੇਖਿਆ ਹੈਗਾ ਤੇ ਏਰੀਆ 'ਚ ਪੈਟਰੋਲਿੰਗ ਕਰਕੇ ਚੈਕਿੰਗ ਕਰ ਰਹੇ ਸੀਗੇ। ਇਹ ਸਵੇਰ अर्ਲੀ ਮਾਰਨਿੰਗ ਦਾ ਹੈਗਾ ਜੀ। ਕਿੰਨੇ ਵਜੇ ਦਾ? अर्ਲੀ ਮਾਰਨਿੰਗ ਤਾਂ ਮੈਂ ਕਹਿ ਰਿਹਾ ਸਾਢੇ 6-7 ਵਜੇ ਤੋਂ ਪਹਿਲਾਂ ਦਾ ਹੈਗਾ। ਹਨੇਰਾ ਹੁੰਦਾ ਉਸ ਵੇਲੇ ਤਾਂ ਜੀ। ਹਾਂ ਤਾਂ ਪੁਲਿਸ ਇੱਥੇ ਚੈਕਿੰਗ ਕਰ ਰਹੀ ਸੀ। ਨੀ ਮੈਂ ਪਹਿਲਾਂ ਜਿੱਦਾਂ ਗੁਲਾਬਗੜ੍ਹ ਵੀ ਐਂਕਾਉਂਟਰ ਹੋਇਆ ਸੀ ਉੱਚੀ ਸਵਾਲ ਖੜੇ ਹੋਏ ਸੀਗੇ ਉਹ ਵੀ ਐਂ ਇਨਸੀਡੈਂਟ ਬਣਾਇਆ ਗਿਆ ਸੀ ਵੀ अर्ਲੀ ਮਾਰਨਿੰਗ ਕਿਉਂਕਿ ਲੋਕ ਵੀ ਨਹੀਂ ਹੁੰਦੇ ਕਿਸੇ ਨੂੰ ਪਤਾ ਨਹੀਂ ਮੈਂ ਤੁਹਾਨੂੰ ਉਹੀ ਦੱਸ ਰਿਹਾ ਏਰੀਆ ਚ ਦੇਖੀ ਜੀ ਮੈਂ ਤੁਹਾਨੂੰ ਉਹੀ ਦੱਸ ਰਿਹਾ ਏਰੀਆ ਚ ਪੁਲਿਸ ਤੇ ਕੋਲ ਇਨਫੋਰਮੇਸ਼ਨ ਸੀਗੀ ਕਿਉਂਕਿ ਆ ਸਾਡਾ ਵਾਂਟਡ ਸੀਗਾ 14 ਜਨਵਰੀ ਨੂੰ ਨੋਮੀਨੇਟ ਹੋ ਗਿਆ ਸੀਗਾ ਪਰਸਨ ਤੇ ਪੁਲਿਸ ਨੂੰ ਅੱਜ ਦੀ ਇਨਫੋਰਮੇਸ਼ਨ ਸੀਗੀ ਪੁਲਿਸ ਆਪਣਾ ਏਰੀਆ ਚ ਚੈਕਿੰਗ ਕਰ ਰਹੀ ਸੀਗੀ ਤੇ ਪੈਟਰੋਲਿੰਗ ਪਾਰਟੀ ਨੇ ਫਿਰ ਇੰਟਰਸੈਪਟ ਕੀਤਾ ਹੈਗਾ ਜੀ ਥੈਂਕ ਯੂ